ਮਾਂ ਨੂੰ ਘਾੜੀ ਲੰਦਾ ਆਪ ਬਾਹਰ ਚ ਤੁਰਦਾ ਮੇਰੀ ਸਰਕਾਰ ਨੂੰ ਇਹ ਪੀਲਾ ਵੀ ਮੇਰਾ ਪੁੱਤ ਨੂੰ ਇੱਕ ਰੱਲ ਜਾਂਦਾ ਜਾਵੇਂ ਤੇ ਨਾ ਵੇਖਿਆ ਕਰਨਾ ਵੇਖਿਆ ਮੈਂ ਬਾਹਰ ਮੈਂ ਕਮਾਈ ਦੇ ਕਰਕੇ ਨਾ ਨਾ ਮੇਰਾ ਕੋਈ ਪਿਆਰੀ ਨਾ ਮੇਰਾ ਕੋਈ ਬੰਨਾ 14 ਸਾਲ ਮੇਰੇ ਪੁੱਤਰ ਨੂੰ ਗਏ ਨੂੰ ਕਹਾਂ ਮਮੀ ਮੈਂ ਇੱਥੇ ਪੇਪਰ ਬਣਾਉਣ ਡਿਆ ਵਾਂ ਆਏ ਮੈਂ ਪੇਪਰ ਬਣਾਉਣ ਡਿਆ ਵਾਂ ਆਂਦਾ ਹੀ ਹੁਣ ਮੈਂ ਆ ਜਾਣਾ ਵਾਂ ਮੰਮੀ ਇੱਕ ਮਹੀਨਾ ਹੀ ਆ ਸਿਰਫ 9 ਸਾਲ ਚ ਮੈਂ ਆ ਜਾਣਾ ਮੈਂ ਆਣ ਕੇ ਨਾ ਕੁਛ ਕਰੂੰਗਾ ਬੜੀ ਮਿਹਨਤ ਕਰਕੇ ਮੈਂ ਪੁੱਤ ਔਖੇ ਪਾਲ ਕੇ ਕੱਲੇ ਬਾਹਰ ਤੇ ਚੱਲ ਮੇਰਾ ਪੁੱਤ ਕਮਾ ਕੇ ਮੈਨੂੰ ਕੱਲੂਗਾ ਪਰ ਕਮਾਈ ਕੀਤੀ ਸਰਕਾਰ ਨੂੰ ਹੀ ਦੇਤੀ ਉਧਰ ਮੈਂ ਨਾ ਬਣਾਇਆ ਘਰ ਵੀ ਮੇਰੇ ਪੁੱਤ ਦੀ ਕਮਾਈ ਆ ਚੱਲ ਉਧਰ ਹੀ ਰਿਆ ਪੂਰੀ ਕਰਨ ਕਰ ਲਾ ਮੰਮੀ ਮੈਂ ਕਮਾ ਕੇ ਪੈਸੇ ਮੈਂ ਘਰ ਬਣਾ ਲੂੰਗਾ ਪੈਸਾ ਪੈਸਾ ਇਕੱਠਾ ਕਰਕੇ ਜੀਪੀ ਫੰਡ ਸਾਰਾ ਕਢਾ ਕੇ ਲਾ ਕੇ ਮੈਂ 16 ਲੱਖ ਉਹਨੂੰ ਮੈਂ ਅੰਬਲਰਡ ਭੇਜਿਆ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ 14 ਸਾਲ ਪਿੱਛੋਂ ਵੀ ਉਹ ਮੈਂ ਮੂੰਹ ਨਹੀਂ ਵੇਖ ਸਕਿਆ 14 ਸਾਲਾਂ ਦੇ ਘਰ ਦੇ ਹਾਲਾਤ ਨਹੀਂ ਸੁਧਾਰ ਸਕਿਆ ਕਿਉਂਕਿ ਪੂੰਜੀ ਪੂੰਜੀ ਜਿਹੜੀ ਇਕੱਠੀ ਕੀਤੀ ਉਹ ਤੇ ਸਾਰਿਆਂ ਲਾਤੀ ਉੱਧਰ ਤੇ ਮੁੜ ਕੇ ਸਾਥੋਂ ਆਪਣਾ ਸੁਧਾਰਿਆ ਨਹੀਂ ਗਿਆ ਸਾਡੇ ਮਕਾਨ ਵੇਖੋ ਸਾਰੇ ਠੱਠੇ ਮੈਂ ਨੌਂ ਚ ਭੇਜਿਆ ਸੀ ਖੀਰ ਦੇ ਨੌਂ ਦੀ 14 ਸਾਲ ਮੇਰੇ ਪੁੱਤਰ ਨੂੰ ਬੇਨ ਹੋ ਗਈ ਮਰੀ ਮੈਂ ਤਾਂ ਕਰਕੇ ਮੈਂ ਪੁੱਤ ਔਖੇ ਪਾਲ ਕੇ ਕੱਲੇ ਬਾਹਰ ਤੇ ਚੱਲ ਮੇਰਾ ਪੁੱਤ ਕਮਾ ਕੇ ਮੈਨੂੰ ਕੱਲੂਗਾ ਪਰ ਕਮਾਈ ਕੀਤੀ ਸਰਕਾਰ ਨੂੰ ਹੀ ਦੇਤੀ ਉਧਰ ਸਰਕਾਰ ਨੂੰ ਨੇ ਦੇਤੀ ਆਖਣਾ ਮੰਮੀ ਮੈਂ ਇੱਥੇ ਪੇਪਰ ਬਣਾਉਣ ਡਿਆ ਵਾਂ ਹਾਂ ਮੈਂ ਪੇਪਰ ਬਣਾਉਣ ਡਿਆ ਵਾਂ ਆਂਦਾ ਹੀ ਹੁਣ ਮੈਂ ਆ ਜਾਣਾ ਵਾਂ ਮੰਮੀ ਇੱਕ ਮਹੀਨਾ ਹੀ ਆ ਸਿਰਫ ਨਵੇਂ ਸਾਲ 'ਚ ਮੈਂ ਆ ਜਾਣਾ ਵਾਂ ਮੈਂ ਆਣ ਕੇ ਨਾ ਕੁਝ ਕਰੂੰਗਾ ਮੈਂ ਨਾ ਵੇਖਿਆ ਕਰਨਾ ਮੈਂ ਵੇਖਿਆ ਬਾਹਰ ਵੀ ਮੈਂ ਆਪਣਾ ਘਰ ਬਣਾ ਲਾਂ ਮੈਂ ਨਾ ਬਣਾਇਆ ਘਰ ਵੀ ਮੇਰੇ ਪੁੱਤ ਦੀ ਕਮਾਈ ਆ ਚੱਲ ਉਧਰ ਹੀ ਵਿਆਹ ਪੂਰੀ ਕਰਨ ਕਰ ਲਾ ਤਾਂ ਮੰਮੀ ਮੈਂ ਕਮਾ ਕੇ ਪੈਸੇ ਮੈਂ ਘਰ ਬਣਾ ਲੂੰਗਾ ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਬਣਨਾ ਕੀ ਚੰਗਾ ਭਲਾ ਨਾ ਕੋਈ ਦੁੱਖ ਨਾ ਕੋਈ ਤਕਲੀਫ ਮੇਰੇ ਪੁੱਤ ਨੂੰ ਕੋਈ ਨਹੀਂ ਮੇਰੇ ਪੁੱਤ ਨੂੰ ਜੱਕਦਾ ਵੀ ਗੱਲਾਂ ਕਰਦਾ ਕਰਦਾ ਹੀ 9 ਵਜੇ ਮੈਨੂੰ ਫੋਨ ਆਉਂਦਾ ਵਾ 12 ਵਜੇ ਸੱਸ ਨੂੰ ਆਉਣ ਡਿਆ ਵਾ ਮੇਰੀ ਸਰਕਾਰ ਗਾੜੀ ਉਹ ਪੀਲਾ ਮੈਂ ਤੇ ਘਰ ਤੋਂ ਤਾਂ ਹੀ ਪੁੱਤ ਬਦਲੇ ਵੀ ਚੱਲ ਕੋਈ ਨਹੀਂ ਮੇਰੇ ਪੁੱਤ ਪੱਕਾ ਹੋਊਗਾ ਆਪੇ ਪ੍ਰਕਾਰ ਦੀ ਜ਼ਿੰਦਗੀ ਸਵਾਰ ਲਊਗਾ ਪੋਰੀਆ ਪੋਰੀਆ ਕਰਕੇ ਮੈਂ ਪੈਸੇ ਜੋੜ ਜੜ ਕੇ ਆਪਣੇ ਪੁੱਤ ਨੂੰ ਬਾਰ ਕਰ ਲਿਆ ਮੈਂ ਪੋਰੀਆ ਪੋਰੀਆ ਕਰਕੇ ਕੱਲਿਆ ਮੈਨੂੰ ਨਹੀਂ ਪਤਾ ਪਰ ਮਾਂ ਨੂੰ ਗਾੜੀ ਲੰਦਾ ਆਪ ਬਾਹਰ ਚ ਤੁਰਦਾ ਮੇਰੀ ਸਰਕਾਰ ਨੂੰ ਇਹ ਅਪੀਲ ਆ ਵੀ ਮੇਰਾ ਪੁੱਤ ਨੂੰ ਇਕੱਲੇ ਹੰਦਾ ਜਾਵੇ ਆ ਤੇ ਨਾ ਵੇਖਿਆ ਕਰਨਾ ਵੇਖਿਆ ਮੈਂ ਬਾਹਰ ਮੈਂ ਕਮਾਈ ਦੇ ਕਰਕੇ ਨਾ ਨਾ ਮੇਰਾ ਕੋਈ ਪਿਆਰੀ ਨਾ ਮੇਰਾ ਕੋਈ ਬੰਨਾ ਸਾਡਾ ਬੇਟਾ ਤਿਲਵਿੰਦਰ ਸਿੰਘ 2009 ਨੂੰ ਅੰਗਰੇਂਡ ਗਿਆ ਸੀ ਅੰਗਰੇਂਡ ਗਿਆ ਸੀ ਪਰ ਉੱਥੇ ਇੰਨੇ ਹਾਲਾਤ ਨਹੀਂ ਸੁਧਾਰ ਸਕਿਆ ਪੂੰਜੀ ਪੂੰਜੀ ਇਕੱਠੀ ਕਰਕੇ ਮੈਂ ਬਿਜਲੀ ਬੋਰਡ ਦੇ ਵਿੱਚ ਲੈਰਮਨ ਦੇ ਅਹੁਦੇ ਤੇ ਨੌਕਰੀ ਕੀਤੀ ਪੈਸਾ ਪੈਸਾ ਇਕੱਠਾ ਕਰਕੇ ਜੀਪੀ ਫੰਡ ਸਾਰਾ ਕਢਾ ਕੇ ਲਾ ਕੇ ਮੈਂ 16 ਲੱਖ ਉਹਨੂੰ ਮੈਂ ਅਮਲੇੜ ਭੇਜਿਆ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ 14 ਸਾਲ ਪਿੱਛੋਂ ਵੀ ਉਹ ਮੈਂ ਮੂੰਹ ਨਹੀਂ ਵੇਖ ਸਕਿਆ 23 ਤਰੀਕ ਨੂੰ ਮੈਨੂੰ ਖਬਰ ਆਈ ਆ ਮਨੇਰੇ 2 ਵਜੇ ਤੇ ਉਹ ਉਸਨੂੰ ਹੱਟੈਕ ਨਾਲ ਮੌਤ ਹੋ ਗਈ ਫੇਰ ਘਰ ਦੇ ਜੀਆਂ ਨੂੰ ਮੈਂ ਠਾਲਿਆ ਤੇ ਤੁਸੀਂ ਫੋਨ ਨਹੀਂ ਚੁੱਕਿਆ ਜੇ ਆਪਕੋ ਫੋਨ ਮਿਲਣਾ ਹੁੰਦਿਆ ਤੇ ਉਹਦੀ ਮੌਤ ਹੋ ਚੁੱਕੀ ਹੱਟੈਕ ਦੇ ਨਾਲ ਫਿਰ ਅਸੀਂ ਬਾਹਰ ਫੋਨ ਲਾਇਆ ਤੇ ਫਿਰ ਪਤਾ ਕੀਤਾ ਦੇਖੀਏ ਸਾਨੂੰ ਬਾਹਰੋਂ ਫਿਰ ਪਤਾ ਲੱਗਾ ਕਿ ਹਾਂ ਠੀਕ ਉਹਦੀ ਮੌਤ ਹੋ ਗਈ। ਆ ਗਏ ਲੋ ਕਰਦੇ ਹਾਲਾਤ ਹੀ ਨਹੀਂ ਸੁਧਾਰੇ 14 ਸਾਲ ਹਾਂ ਜੀ 14 ਸਾਲਾਂ ਦੇ ਇਹ ਘਰ ਦੇ ਹਾਲਾਤ ਨੂੰ ਸੁਧਾਰ ਸਕੇ ਕਿਉਂਕਿ ਪੂੰਜੀ ਪੂੰਜੀ ਜਿਹੜੀ ਇਕੱਠੀ ਕੀਤੀ ਉਹ ਤੇ ਸਾਰੀ ਹਲਾਤੀ ਉਧਰ ਤੇ ਮੁੜ ਕੇ ਸਾਥੋਂ ਆਪਣਾ ਸੁਧਾਰਿਆ ਨਹੀਂ ਗਿਆ ਸਾਡੇ ਮਕਾਨ ਵੇਖੋ ਸਾਰੇ ਠੱਠੇ ਆ ਬਾਲਾਂ ਦੇ ਮਕਾਨ ਨੇ ਤੇ ਸਾਰੇ ਠੱਠੇ ਹੋਏ ਆ ਕੀ ਅਪੀਲ ਕੀ ਕਰਦੇ ਅਸੀਂ ਅਸੀਂ ਪੀਲ ਕਰਦੇ ਗਵਰਨਮੈਂਟ ਗਾੜੀ ਕਿ ਸਾਡੇ ਲੜਕੇ ਦੀ ਡੈੱਡ ਬਾਡੀ ਜਿਹੜੀ ਆ ਸਾਨੂੰ ਭਾਰਤ ਭੇਜੀ ਜਾਵੇ ਤੇ ਕੋਈ ਇਹਨੇ ਸਰਕਾਰ ਨੇ ਸਾਡੀ ਅਜੇ ਤੱਕ ਮਤ ਨਹੀਂ ਕੀਤੀ ਨਾ ਅਜੇ ਤੱਕ 3 ਦਿਨ ਹੋ ਗਿਆ ਅਜੇ ਤੱਕ ਸਾਡੇ ਕੋ ਕੋਈ ਵੀ ਸਰਕਾਰੀ ਮੁਲਾਜ਼ਮ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਾਡੇ ਕੋਲ ਕੋਈ ਨੇ ਸਾਡੀ ਸਾਰ ਨਹੀਂ ਲਈ ਧਿਆਨ